ਤੇ ਮੇਰਾ ਕਦੀ ਦਿਲ ਟੁੱਟਿਆ ਵੀ ਨਹੀਂ ਹੋਣਾ ਨਾ, ਪਰ ਭਾਜੀ ਦੇ ਗਾਣੇ ਸੁਣ ਕੇ ਐਂ ਲੱਗਣਾ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਮੇਰਾ ਦਿਲ ਟੁੱਟਿਆ। ਤੇ ਤੁਸੀਂ ਵੀ ਉਹਨਾਂ ਮਲਮਾਂ ਦੀ ਦਵਾਈ ਬਣੇ ਹੋ। ਤੇ
ਉਹ ਬਸ ਇੱਕ I think ਜ਼ਰੀਆ ਬਣ ਜਾਂਦਾ ਜੀ ਇੱਕ ਕਲਾ, ਆਰਟ ਫਾਰਮ ਇਹੀ ਆ ਵੀ ਚਲੋ ਇੱਕ ਤੁਹਾਡੇ ਮਨ ਦੀਆਂ ਜਿਹੜੇ ਗਹਿਰਾਈਆਂ 'ਚ ਸਵਾਲ ਤੁਰੇ ਫਿਰਦੇ ਆ, ਇੱਕ ਭਾਵਨਾਵਾਂ ਜਿਹੜੀਆਂ ਅਸੀਮ, ਇਹ ਦਿਲ ਦਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ ਹਨ, ਇਹ ਭਾਵਨਾਵਾਂ ਨੂੰ ਵਿਅਕਤ ਕਰਨ ਦਾ, ਪਰਿਭਾਸ਼ਿਤ ਕਰਨ ਦਾ, ਐਕਸਪ੍ਰੈਸ ਕਰਕੇ ਅੱਗੇ ਭੇਜਣ ਦਾ ਸ਼ਾਇਦ ਇਹ ਜ਼ਿੰਮਾ ਆਰਟਿਸਟ ਦੇ ਹੁੰਦਾ ਨਾ ਜੀ।
ਜੀ
ਰਾਈਟਰ ਕੋਈ ਪੋਇਟ ਹੈ, ਸ਼ਾਇਰ ਕਹਾਣੀ ਲਿਖਦਾ, ਨਾਟਕ ਲਿਖਦਾ, ਸਾਹਿਤ ਦਾ ਕੋਈ ਵੀ ਰੂਪ ਹੈ, ਜਾਂ ਮਿਊਜ਼ਿਕ ਹੈ, ਕੰਪੋਜ਼ਰ ਹੈ, ਗਵੱਈਆ ਆ, ਹੈ ਨਾ ਜੀ, ਅਤੇ ਕੋਈ ਪੇਂਟਰ ਹੈ, ਅਤੇ ਉਹ ਇਹੀ ਚੀਜ਼ ਹੈ ਕਿ ਮਨੁੱਖੀ ਮਨ ਦੀ ਭਾਵਾਂ ਦੀਆਂ ਤਰਜਮਾਨੀਆਂ ਉਹ ਆਰਟਿਸਟ ਲੋਕ ਕਰਦੇ ਆ।
ਜੀ
ਅਸੀਂ ਉਹ 'ਚ ਛੋਟਾ ਜਿਹਾ ਹਿੱਸਾ ਮਾਲਕ ਨੇ ਸਾਨੂੰ ਬਣਾਇਆ ਹੈ ਨਾ ਜੀ, ਅਤੇ ਉਹ ਚੀਜ਼ ਦਾ ਫਿਰ ਉਹਦਾ ਮਾਲਕ ਦਾ ਸ਼ੁਕਰ ਕਰਦੇ ਹਾਂ ਵੀ ਜਦੋਂ ਕੋਈ ਇਸ ਤਰ੍ਹਾਂ ਦੇ ਰਿਲੇਟਡ ਮਿਲਦਾ, ਯਾਰ ਤੇਰੀ ਫਲਾਨੀ ਕਵਿਤਾ, ਫਲਾਨਾ ਸ਼ੇਅਰ ਸੀਗਾ, ਉਹਦਾ ਸਾਨੂੰ ਬੜਾ ਵਧੀਆ ਲੱਗਾ ਯਾਰ, ਇਸ ਤਰ੍ਹਾਂ ਦਾ ਵੀ, ਜਾਂ ਕੋਈ ਦੁਨਿਆਵੀ ਗੱਲਾਂ ਕੋਈ।
ਵਾਹਿਗੁਰੂ।